ਕੋਈ ਹਾਲ ਨਹੀਂ ਇਹਦਾ ਮੈਂ ਲਾਇਆ ਸਾਰ ਇਹ ਬਹੁਤ ਬਹੁਤ ਤੋਤਾ ਬਣੀ।
ਮੈਨੂੰ ਲੱਗਦਾ ਗੱਲ ਦਿਲ ਤੇ ਲਾ ਲਈਏ ਵੀ ਗੁੱਸੇ ਨਾਲ ਬੈਠੀ।
ਆ ਗਈ ਬੇਇੱਜ਼ਤੀ ਕਰਾ ਕੇ, ਮੇਰੀ ਵੀ ਨਾਲ ਕਰਾਤੀ।
ਹੁਣ ਕੀ ਕਰਾਂ ਮੈਂ? ਤਾਂ ਤੇ ਤੈਨੂੰ ਆਖਿਆ ਸੀ ਨਾ ਸਿਖਾ, ਨਾ ਸਿਖਾ।
ਕੀ ਕੀ ਕਰਨਾ ਤੈਨੂੰ ਮੈਂ ਜਿਹੜੀ ਗੱਲ ਕਹੀ ਹੈ ਨਾ, ਇਹਨੇ ਨਹੀਂ ਸੂਤਰ ਆਉਣਾ, ਇਹਨੇ ਤੈਨੂੰ ਬਾਹਰ ਫੜ ਕੇ ਬਾਹਰ ਕੱਢ ਦੇਣਾ। ਇੰਨੀ ਮੇਰੀ ਬੇਇੱਜ਼ਤੀ ਤੇ ਤੂੰ ਬੋਲੀ ਨਹੀਂ ਹੈ, ਤੇਰੇ ਕੋਲ ਬੋਲਿਆ ਨਹੀਂ ਜਾਂਦਾ, ਤੂੰ ਮੂੰਹ ਚ ਲਾਚੀਆਂ ਪਾਈਆਂ, ਤੈਨੂੰ ਨਹੀਂ ਪਤਾ ਮੇਰੀ ਭੈਣ, ਮੈਂ ਤੇ ਇੱਥੇ ਵੜਨਾ ਨਹੀਂ ਗਾਂਹ ਤੋਂ। ਤੂੰ ਸੁਣ ਲੈ ਮੇਰੀ ਕੰਨ ਖੋਲ ਕੇ ਗੱਲ।
ਤੂੰ ਤੇ ਚੱਲ ਮੇਰੀ ਭੈਣ ਆ, ਤੂੰ ਤੇ ਸਮਝ ਸਕਦੀ ਹੈ, ਹੁਣ ਉਹਨੂੰ ਕੀ ਖਾਵਾਂ?
ਸਮਝ ਕੀ ਸਕਦੀ? ਹਾਂ, ਮੇਰੀ ਵੀ ਸੱਸ ਆ ਹੈ।
ਗੁੱਸਾ ਤੇ ਆਉਂਦਾ ਹੀ ਹੈ, ਥੋੜੀ ਕਿ ਮੈਨੂੰ ਗੁੱਸਾ ਨਹੀਂ ਆਉਂਦਾ ਕਿ ਮੇਰੇ ਭੈਣ ਭਰਾ ਨੂੰ ਇਦਾਂ ਕਵੇ। ਤੈਨੂੰ ਕੀ ਪਤਾ ਮੇਰੇ ਤੇ ਕੀ ਬੀਤਦੀ ਹੈ।
ਕਿੰਨੀ ਉਹਨੇ ਮੇਰੀ ਬੇਇੱਜ਼ਤੀ ਕੀਤੀ, ਕੀ ਮੈਂ ਤੈਨੂੰ ਸਿਖਾਤਾ ਐਕਟਿਵਾ ਜਾ ਸਿਖਾਉਣ ਦੀ? ਤੈਨੂੰ ਕਿਹੜਾ ਮੈਂ ਬਾਹਰ ਸੜਕਾਂ ਤੇ ਪੈ ਗਈ ਆ।
ਮੈਂ ਤਾਂ ਤੈਨੂੰ ਆਖਿਆ ਵੀ ਇਹ ਟੱਬਰ ਬੜਾ ਹੋਰ ਹਿਸਾਬ ਦਾ, ਇਹਨਾਂ ਕਿੱਥੇ ਮੈਨੂੰ ਐਕਟਿਵਾ ਚਲਾਉਣ ਦੇਣੀ।
ਸਿਖਾਈ ਤੇ ਜੇ ਘਰੇ ਹਰ ਘਰ ਚ ਐਕਟਿਵਾ ਵਾ ਅੱਜ ਕੱਲ੍ਹ, ਹਰ ਘਰ ਚ ਐਕਟਿਵਾ, ਹਰ ਕੋਈ ਜਨਾਨੀ ਬਾਹਰ ਜਾਂਦੀ ਆਉਂਦੀ ਜਾਂਦੀ।
ਮੈਨੂੰ ਤੇ ਉਹ ਗੇਟੋਂ ਬਾਹਰ ਨਹੀਂ ਨਿਕਲਣ ਦਿੰਦੇ ਤੇ ਮੈਂ ਐਕਟਿਵਾ ਨੂੰ ਕੀ ਕਰਨਾ?
ਤੈਨੂੰ ਤੇ ਉਹਨਾਂ ਨੇ ਕੈਦ ਕਰਕੇ ਰੱਖਿਆ ਵਾ, ਉਹੋ ਜਿਹੀ ਤੂੰ ਜਿਹੜੀ ਰਹਿਣ ਵਾਲੀ, ਤੂੰ ਤੇ ਮੂੰਹ ਤੇ ਐਂ ਬੰਦ ਕਰ ਛੱਡੀ ਜਿਵੇਂ ਕਰਕੇ ਵੀ ਤੋਪ ਬੀਜੀ ਤੇਰੇ ਗਾੜੀ ਉਹਨਾਂ ਨੇ।
ਹੁਣ ਕੀ ਕਰ ਸਕਦੀ ਦੱਸ ਹੁਣ, ਹੈਂ?
ਦੱਸਦੀ ਮੈਂ ਘਰ ਜਾ ਕੇ ਸਾਰਿਆਂ ਨੂੰ ਉੱਧਰ ਵੀ ਇਹ ਤਾਂ ਬਹੁਤ ਦੱਸੀ ਨਾ ਕਿਸੇ ਨੂੰ।
ਚੱਲ ਛੱਡ ਪਰੇ, ਦੱਸੀ ਨਾ ਕਿਸੇ ਨੂੰ ਵੀ ਹੁਣ, ਹੈਂ। ਤੂੰ ਛੱਡ ਪਰੇ ਗੁੱਸਾ, ਤੂੰ ਤੇ ਮੇਰੀ ਆਪਣੀ ਹੈ, ਤੂੰ ਤੇ ਸਮਝ ਸਾ।
ਸਾਰੀ ਉਮਰ ਦੀ ਗੱਲ ਏ ਇਹ, ਕੋਈ ਦੋਵਾਂ ਦਿਨਾਂ ਦੀ ਗੱਲ ਹੋਵੇ ਤੇ ਫਿਰ ਤੇ ਬੰਦਾ ਚੁੱਪ ਕੀਤਾ ਰਹੇ ਵੀ ਚੱਲ ਦੋ ਦਿਨਾਂ ਦੀ ਗੱਲ ਹੈ, ਤੇ ਕੱਲ ਨੂੰ ਤਾਂ ਕੋਈ ਨੀ ਛੁੱਟ ਜਾਣਾ ਖਹਿੜਾ ਕੀਤਾ ਨਾ, ਕਿੰਨਾ ਚਿਰ ਬੈਠੀ ਰਹਿਣਾ।
ਹਾਂ, ਉਹ ਜੇ ਤੇ ਹੈ ਨਾਲ ਹੰਡਣ ਵਾਲੀ ਹੈ ਤੇ।
ਹੋਰ ਐਡੀ ਭੈੜੀ ਤੇਰੀ ਸੱਸ, ਮੈਂ ਤੇ ਵੇਖ ਕੇ ਏਦਾਂ ਦੀ ਜਨਾਨੀ ਤੇ ਮੈਂ ਜ਼ਿੰਦਗੀ 'ਚ ਨਹੀਂ ਵੇਖੀ। ਇੰਨੀ ਭੈੜੀ, ਇੰਨੇ ਅੜਬ ਸੁਭਾਅ ਦੀ, ਉਹ ਤੇ ਬੋਲਣ ਲੱਗੀ ਤੇ ਕਿਤੇ ਮਿੰਟ ਨਹੀਂ ਲਾਉਂਦੀ। ਇਹ ਨਹੀਂ ਵੇਂਦੀ ਵੀ ਚੱਲ ਕੁੜੀ ਵਹੁਟੀ ਦੀ ਆ, ਮੇਰੀ ਦੀ ਭੈਣ ਹੈ, ਚੱਲ ਮੈਂ ਸੋਚ ਸਮਝ ਕੇ ਬੋਲਾਂ।
ਮੈਂ ਬੋਲਦੀ ਤੇ ਹੈਗੀ, ਚੱਲ ਹੁਣ। ਉਹੀ ਨਾ, ਚੱਲ ਮੈਨੂੰ ਤੇ ਆਪ ਗੁੱਸਾ ਆਉਂਦਾ ਵੀ ਚੱਲ ਮੈਨੂੰ ਕਰ ਲੈਂਦੀ, ਮੈਂ ਤੇ ਚੱਲ ਕੋਈ ਨੀ ਗਾ, ਤੇ ਮੈਨੂੰ ਤੇ ਆਪ ਗੁੱਸਾ ਆਉਂਦਾ ਵੀ ਕਿ ਕਿਹੜਾ ਰੋਜ਼ ਤੁਰੀ ਰਹਿਣਾ ਹੈ।
ਦੀਦੀ ਤੂੰ ਗੱਲ ਸੁਣ ਮੇਰੀ, ਗਲਤੀ ਸਾਰੀ ਤੇਰੀ, ਤੂੰ ਚੜਾਈ ਭੂਏ, ਹੋਰ ਕੋਈ ਗੱਲ ਨਹੀਂ। ਭੂਏ ਚੜਾਈ ਤੋਂ ਤੂੰ ਜਵਾਬ ਨਹੀਂ ਦੇ ਸਕਦੀ ਠੋਕਾਂ ਕੀ ਮੈਂ ਜਹਾਜ਼ ਸਿੱਖ ਲਿਆ ਉਹਦੇ ਕੋਲ? ਇੱਕ ਤਾਂ ਐਕਟਿਵਾ ਦੀ ਜਾਚ ਸਿੱਖਣੀ, ਉਹ ਵੀ ਮੈਂ ਘਰੇ ਘਰੇ ਸਿੱਖਣੀ, ਇੰਨੀ ਵੀ ਮੇਰੀ ਹਿੰਮਤ ਨਹੀਂ ਹੈ ਕਿ ਮੈਂ ਘਰ 'ਚ ਕੋਈ ਚੀਜ਼ ਚਲਾ ਲਾਂ।
ਤੈਨੂੰ ਨੀ ਪਤਾ ਇਹਨਾਂ ਦਾ, ਇਹ ਤੇ ਬਸ ਇਹੀ ਊ ਵੀ ਕਰਦੀ ਰਹੇ ਉਹ ਕਰ।
ਪਤਾ ਨਹੀਂ ਇਹਨਾਂ ਦਾ ਬਸ, ਮੇਰੀ ਵੀ ਸੱਸ ਹੈਗੀ ਆ।
ਦੂਜੀ ਆਉਣੀ ਆ ਤੇ ਉਹੋ ਜਿਹੀ ਆਵੇ ਤੇ ਫੇਰ ਭਾਵੇਂ ਇਹਨਾਂ ਦੀਆਂ ਅੱਖਾਂ ਉਗੜਨ, ਫੇਰ ਭਾਵੇਂ ਇਹਨਾਂ ਨੂੰ ਮੇਰਾ ਖਿਆਲ ਆਵੇ, ਅਜੇ ਕਿੱਥੇ ਇਹਨਾਂ ਨੂੰ ਮੇਰਾ ਖਿਆਲ ਇਹਨਾਂ ਨੂੰ।
ਮੈਂ ਤਾਂ ਨਹੀਂ ਇਹੋ ਜਿਹੀ ਆਵੇ ਨਾ, ਇਹਨੂੰ ਤਾਂ ਪਾਰ ਆਏ ਦਵੇ ਇਹਨੂੰ, ਇਹਦਾ ਐ ਟੰਗ ਕੇ ਰੱਖਿਆ ਕਰੇ ਕਿੱਲੀ ਦੇ ਇਹਨੂੰ।
ਉਹ ਨਾ ਮੈਂ ਤਾਂ ਅੱਗੇ ਆਨੀ ਦੂਜੀ ਨਾ ਮੇਰੇ ਵਰਗੀ ਭੋਲੀ ਆ ਜੇ, ਮੈਂ ਨੀ ਵੀ ਚੱਲ ਕੀ ਆਖਾਂ ਕੋਈ ਨਾ।
ਭੋਲਿਆਂ ਭਾਲਿਆਂ ਦਾ ਜ਼ਮਾਨਾ ਨਹੀਂ ਰਹਿ ਗਿਆ ਹੁਣ। ਚੁਸਤ ਚਲਾਕ ਬਣ ਕੇ ਰਿਹਾ ਕਰਦੇ ਰਹਿਣਾ ਹੀ ਇੱਥੇ ਚਾਰ ਦਿਨ ਬਸ ਨਹੀਂ
ਤੇ ਚੱਲ ਛੱਡ ਤੂੰ ਨਾ, ਚੱਲ ਤੂੰ ਨਾ ਹੁਣ ਜਿਹੜੇ ਦੋ ਦਿਨ ਰਹਿਣੇ ਆ ਤੂੰ ਨਾ ਕੁਛ ਵੀ ਕਹਿ, ਉਹਨੇ ਆਖਣਾ ਇਹਦੀ ਭੈਣ ਏਦਾਂ ਕਰਦੀ, ਤੂੰ ਨਾ ਦਿਲ ਤੇ ਲਾ।
ਤੂੰ ਮੈਂ ਚੱਲ ਜਾਣਾ ਸਵੇਰੇ, ਮੈਂ ਦੱਸਣਾ ਸਾਰਿਆਂ ਨੂੰ ਜਾ ਕੇ ਦੱਸਣਾ ਵੀ ਇਹਦੀ ਸੱਸ ਏਦਾਂ ਦੀ ਨਖੱਤੀ।
ਆ ਨਹੀਂ ਕਿਤੇ ਨਹੀਂ ਜਾਣਾ, ਕੋਈ ਨੀ ਗਾ, ਚੱਲ ਜਾਣਾ ਹੋਇਆ ਉਹ ਤੇ ਚੱਲ ਕੋਈ ਨੀ ਗਾ, ਪਰ ਦੱਸਣਾ ਨੀ ਆਪਾਂ ਕਿਸੇ ਨੂੰ ਵੀ। ਤੇ ਚੱਲ ਕੋਈ ਨੀ, ਮੈਂ ਵੇਹਨੀ
ਚੱਲ ਚੰਗਾ ਫਿਰ ਮੈਂ ਪਾਵਾਂ ਕੱਪੜੇ ਕੁਪੜੇ, ਸਵੇਰੇ ਨਿਕਲਾਂ ਵਕਤ
ਆ। ਨਹੀਂ ਇਸ ਵਕਤ ਕੀ ਕਰਨਾ, ਜਾ ਕੇ ਰੋਟੀ ਪਾਣੀ ਖਾ ਕੇ ਜਾਵੀਂ।
ਸਬਜ਼ੀਆਂ ਤੇ ਇਹ ਮੇਰੀਆਂ ਨਾਲ ਦੀ ਰਾਤੀ ਸਾਰੀਆਂ ਗੱਲਾਂ ਮੈਂ ਰਸੋਈ ਸੁਣੀਆਂ, ਇੱਥੇ ਮੈਂ ਡੀਕਦੀ ਰਹੀ ਤੇਰੀ ਰੋਟੀ 8 ਵਜੇ ਤੱਕ, ਇੰਨਾ ਚਿਰ ਇੰਨੀ ਮੇਰੀ
ਉਹ ਨਹੀਂ, ਉਹ ਤੇ ਮੈਂ ਕਹਿਣ ਡਈ ਸੀ, ਮੈਨੂੰ ਕਹਿਣ ਡਈ ਸੀ, ਤੇਰੀ ਨੀ ਉਹਨੇ ਗੱਲ ਕੋਈ ਵੀ, ਤੈਨੂੰ ਤੈਨੂੰ ਨੀ ਕੋਈ ਵੀ ਗੱਲ ਕਹੀ ਉਹਨੇ, ਮੈਨੂੰ ਜੋ ਕਹਿਣ ਡਈ ਉਹ ਤੇ ਮੈਨੂੰ ਕਹਿਣ ਡਈ ਸੀ, ਉਹ ਸਾਡੀ ਗੱਲ ਹੋਈ ਸੀ ਕੋਈ।
ਕਹਿ ਦੇ ਤੂੰ ਪੋਚੇ ਪਾਉਂਦੀ ਆ, ਮੈਨੂੰ ਸਾਰਾ ਪਤਾ ਵਾ। ਮੈਨੂੰ ਕਹਿਣ ਦੀ ਆ, ਉਹ ਤੇ ਮੇਰੇ ਕਰਕੇ ਕਰਦੀ ਸੀ ਵੀ ਇਹ ਵੰਨ ਸਵੰਨੇ ਘਰੇ ਭੁੱਖੀ ਆ ਇਹ ਫੜੋ।
ਨਹੀਂ ਤੇਰਾ ਨੀ ਉਹਨੇ ਕਿਹਾ ਮਰ ਐਕਟਿਵਾ ਤੋਂ ਉਹਨੂੰ ਥੋੜਾ ਜਿਹਾ ਗੁੱਸਾ ਲੱਗਾ, ਤੈਨੂੰ ਨੀ ਕੱਖ ਵੀ ਕਹਿੰਦੀ। ਤੂੰ ਨਾ ਐਵੇਂ ਗੁੱਸਾ ਨਾ ਕਰ, ਕੋਈ ਨੀ ਗਾ, ਹੈਂ।
ਕਹਿੰਦੀ ਨੀ ਤੂੰ ਪੋਚੇ ਪਾਉਣੀ, ਹੋਰ ਕੋਈ ਗੱਲ ਨੀ।
ਤੇ ਤੂੰ ਨਾ ਐਵੇਂ ਕਰਿਆ ਕਰ, ਕੋਈ ਨੀ ਆ, ਚੱਲ ਛੱਡ ਪਰੇ, ਤੂੰ ਗੁੱਸਾ ਕਿਉਂ ਕਰਦੀ ਹੈ?
ਤੇਰੇ ਪੋਚੇ ਹੀ ਸਾਰੇ ਪਵਾੜਿਆਂ ਦੀ ਜੜ੍ਹ ਆ। ਛੱਡ ਪਰੇ, ਛੱਡ ਪਰੇ। ਸਵੇਰੇ ਮੈਂ ਚੱਲ ਜਾਣਾ ਇਸ ਵਕਤੇ, ਮੈਨੂੰ ਰੋਟੀ ਬਣਾ ਦੀ, ਜੇ ਬਣਾ ਕੇ ਦੇਣੀ, ਨਹੀਂ ਤੇ ਚਾਹ ਪਿਆ ਦੀ, ਮੈਂ ਚੱਲ ਜੂ ਓਦਾਂ ਹੀ। ਤੇ ਇਹਨੂੰ ਕਰ ਲਾ ਸਿੱਧੀ, ਨਹੀਂ ਤੇ ਮੈਂ ਨਹੀਂ ਵੜਨਾ ਗਾਂਹ ਤੋਂ ਦੁਬਾਰਾ ਇੱਥੇ।
ਨਹੀਂ ਨਹੀਂ, ਕਿਉਂ ਰੋਟੀ ਖਾ ਕੇ ਜਾਣੀ ਹੈ।
ਕੋਈ ਨੀ, ਮੈਂ ਸਹਿਜੇ ਸਹਿਜੇ ਇਹਨੂੰ ਕਹੂੰਗੀ ਰਾਤ ਨੂੰ ਵੀ ਏਦਾਂ ਨਾ ਕਰਿਆ ਕਰੇ। ਚੱਲ ਮੇਰੇ ਨਾਲ ਤੇ ਜੋ ਕਰਨਾ ਕਰਨਾ ਹੀ ਕਰਨਾ, ਤੇ ਚੱਲ ਏਦਾਂ ਭੈਣ ਭਰਾ ਨਾ ਇਹਨਾਂ ਨਾ ਕਰਿਆ ਕਰੇ ਏਦਾਂ।
ਆਹੋ, ਇਹਨੂੰ ਸਮਝਾਣਾ, ਨਹੀਂ ਤੇ ਇੱਥੇ ਕਿਸੇ ਇੱਕ ਭੈਣ ਭਰਾ ਨੇ ਨੀ ਤੇਰੇ ਨੇ ਵੜਿਆ ਕਰਨਾ, ਨਾ ਕਿਸੇ ਭਰਾ ਨੇ ਵੜਿਆ ਕਰਨਾ, ਨਾ ਕਿਸੇ ਭੈਣ ਨੇ, ਤੇ ਮਾਂ ਨੂੰ ਵੀ ਜਾ ਕੇ ਦੱਸ ਦੇਣਾ ਮੈਂ ਸਾਰਾ ਕੁਝ ਵੀ ਏਦਾਂ ਕਰਦੀ ਇਹਦੀ ਸੱਸ।
ਨਹੀਂ ਆਖੂ ਮੈਂ ਸਹਿਜੇ ਸਹਿਜੇ, ਤੂੰ ਨਾ ਗੁੱਸਾ ਕਰ, ਕੋਈ ਨੀ ਲੜਾਈ ਨਾ ਪਵੇ।
ਜੇ ਮੇਰੇ ਨਾਲ ਕਰਦੀ ਤਾਂ ਹੋਰਾਂ ਨਾਲ ਨਾ ਕਰਦੀ ਹੋਊ, ਸਾਰਿਆਂ ਨਾਲ ਕਰਦੀ ਹੋਊਗੀ।
ਪਤਾ ਆਂਢ ਗੁਆਂਢ ਨੇ ਆਖਣਾ, ਇਹਨੇ ਥੋੜਾ ਆਖਣਾ, ਇਹਨਾਂ ਆਖਣਾ।
ਤੇਰੀ ਮਾਂ ਮੰਮੀ ਆਪਣੀ ਆਉਂਦੀ ਉਦੋਂ ਨਾ ਕਰਦੀ ਹੋਊ ਏਦਾਂ, ਜਦੋਂ ਭਰਾ ਆਉਂਦੇ ਉਦੋਂ ਨਾ ਕਰਦੀ ਹੋਊਗੀ। ਤੂੰ ਤੇ ਇਹੋ ਹੀ ਬਸ ਗੱਲਾਂ ਦੱਬੀ ਜਾਂਦੀ ਅੰਦਰ ਵੀ ਕੱਲ ਕੋਈ ਨੀ ਦੱਸਣਾ ਨੀ ਕਿਸੇ ਨੂੰ, ਬਸ ਬੇਇੱਜ਼ਤੀ ਭਾਵੇਂ ਜਿੰਨੀ ਮਰਜ਼ੀ ਹੋਈ ਜਾਵੇ।
ਚਲ ਕੋਈ ਨੀ, ਸਹਿਜੇ ਸਹਿਜੇ ਆਖੂੰਗੀ, ਹੁਣ ਕੀ ਕਰਾਂ ਹੈਂ, ਜੇ ਇੰਨੀ ਚੱਲਦੀ ਹੁੰਦੀ ਤੇ ਏਦਾਂ ਹੀ ਮੈਂ ਦੱਸ ਕਰਾਉਂਦੀ। ਚੱਲ ਕੋਈ ਨੀ ਗਾ ਹੁਣ।
ਚੱਲ ਬਣਾ ਫਿਰ ਰੋਟੀ, ਮੈਂ ਖਾਵਾਂ, ਭੁੱਖ ਲੱਗੀ ਮੈਨੂੰ।
ਆ ਮੈਂ ਬਣਾਉਂਦੀ ਹੁੰਦੀ, ਲੈ ਕੇ ਆਉਣੀ, ਤੂੰ ਬਹਿ ਜਾ ਘੜੀ।
ਜੇ ਹੁਣ ਮੈਂ ਬੇਇੱਜ਼ਤੀ ਸੁਣ ਲਈ ਨਾ, ਹੁਣ ਸੁਣ ਲੈਣਾ ਰਸੋਈ ਚ ਵੀ ਕਰਦੀ ਕੁੜ ਕੁੜ ਕੋਈ, ਤੇ ਮੈਂ ਗੁੱਤੜੀ ਚ ਘੁਮਾਉਣੀ ਚੰਗੀ ਫੜ ਕੇ ਇਹਦੀ।
ਨਹੀਂ ਕੁਛ ਨੀ ਕਹਿੰਦੀ ਤੈਨੂੰ, ਤੂੰ ਚੁੱਪ ਕਰ ਜਾ, ਇੱਥੇ ਸੁਣ ਲੂਗੀ। ਆਖੂ ਮੈਨੂੰ ਚੱਲ ਚੁੱਪ ਕਰ ਜਾ, ਤੂੰ ਨਾ ਕੱਖ ਕਹਿ, ਉਹਦਾ ਤੇ ਸੁਭਾਅ ਹੀ ਏਦਾਂ ਦਾ ਵਾ, ਪਿੰਡਾਂ ਵਾਲੇ ਲੋਕ ਏਦਾਂ ਦੇ ਹੀ ਹੁੰਦੇ।
ਸੁਭਾਅ ਇਹਦਾ ਏਦਾਂ ਦਾ ਜਿਹੜਾ ਇਹਦਾ ਸੁਭਾਅ ਵੇਖੀ ਮੈਂ ਕਿੱਦਾਂ ਬਦਲਦੀ ਆ।
ਚਲ ਕੋਈ ਨੀ ਗਾ, ਤੂੰ
ਹੈ ਨੀ ਕਿੱਥੇ ਮਰ ਗਈ ਹੁਣ, ਉਹਦੇ ਗੋਡੇ ਨਾਲ ਜੁੜ ਕੇ ਬੈਠੀ ਰਹਿਣਾ ਵਾ।
ਪਤਾ ਨੀ ਕੀ ਕਹਿਣਾ। ਆ ਵੀ ਆ ਗਈ ਮੰਮੀ। ਹਾਂਜੀ।
ਆ ਮੇਰੀ ਲੱਤਾਂ ਘੁੱਟ, ਹੁਣ ਉਹਦੇ ਗੋਡੇ ਨਾਲ ਜੁੜ ਕੇ ਕੀ ਤੈਨੂੰ ਪੁੱਠੀਆਂ ਮੱਤਾਂ ਅੰਦਰ ਦੇਣ ਡਈ ਓ।
ਕੁਝ ਨੀ, ਮੈਂ ਤਾਂ ਸਬਜ਼ੀ ਦਾ ਸੋਚਣ ਡਈ ਹਾਂ ਵੀ ਕੀ ਧਰਨਾ ਸਬਜ਼ੀ।
ਤੈਨੂੰ ਬੰਦਿਆਂ ਤਰ੍ਹਾਂ ਕਿਹਾ ਵੀ ਦਾਲ ਧਰ ਲੈ, ਹਜੇ ਵੀ ਸੋਚਣ ਡਈ।
ਤੇ ਮੈਂ ਸਬਜ਼ੀ ਧਰ ਲੈਂਦੀ, ਕਵੇਲਾ ਉਹ ਚੱਲਿਆ ਸੀ, ਬਾਅਦ ਚ ਘੁੱਟ ਦੂੰ।
ਕੋਈ ਨੀ ਕਿਤੇ, ਕੋਈ ਨੀ ਕਿਤੇ ਸਬਜ਼ੀ ਨੂੰ ਕਵੇਲਾ ਤੇ ਲੱਤਾਂ ਘੁੱਟ, ਮੇਰੀਆਂ ਲੱਤਾਂ ਪੀੜ ਹੋਣ ਡਈਆਂ। ਹੈ ਨੀ ਮੇਰੀ ਸੁਣ ਲੈ ਗੱਲ, ਜਿਹੜੀਆਂ ਚੁੰਨੀਆਂ ਤੂੰ ਪਿਓਰ ਦੀਆਂ ਲੈਣੀ ਨਾ, ਇਹ ਸਾਂਭ ਕੇ ਰੱਖ ਲੈ, ਕੋਈ ਸਾਦੀ ਜਿਹੀ ਚੁੰਨੀ ਕਾਟਨ ਦੀ ਲੈ ਲਿਆ ਕਰ। ਨਾਲੇ ਆਣੀ ਕੱਲ ਨੂੰ ਵਿਆਹ ਆਉਂਦਿਆ ਵਾ ਤੇ ਉੱਥੇ ਸੂਟ ਬਣਾ ਲਈ, ਮੈਂ ਨੀ ਮੁੜ ਕੇ ਇੰਨੇ ਬਣਾ ਬਣਾ ਕੇ ਦੇਣੇ।
ਠੀਕ ਹੈ, ਨਹੀਂ ਲੈਂਦੀ, ਉਹਦਾ ਕਰਕੇ, ਭੈਣ ਦਾ ਕਰਕੇ ਲਈ ਤੇ ਆਪੇ ਐਵੇਂ ਦੇ ਲੀੜੇ ਪਾਉਂਦੀ।
ਅੱਜ ਤੇਰੀ ਭੈਣ ਨੇ ਮੇਰੇ ਅੱਗੇ ਬਹੁਤ ਜ਼ਬਾਨ ਚਲਾਈ ਆ, ਇਹ ਮੈਨੂੰ ਸਿਰੇ ਦਿਸਣੀ ਨਹੀਂ ਚਾਹੀਦੀ, ਤੈਨੂੰ ਮੈਂ ਦੱਸ ਦਿੱਤਾ ਈ।
ਹਾਏ ਉਹਨੂੰ ਮੰਮੀ, ਉਹਨੂੰ ਮੈਂ ਆਪ ਆਖੂੰਗੀ ਵੀ ਚਲੇ ਜਾਓ ਘਰੋਂ, ਬੁਰੇ ਲੱਗੀਦਾ ਪਰ ਨਹੀਂ ਹੁੰਦੀ ਆ ਤੇ ਮੈਂ ਚਲੇ ਜਾਣਾ ਵਾ, ਇੱਕ ਦੋ ਦਿਨ ਹੀ ਰਹਿ ਗਏ, ਮੈਂ ਚਲੇ ਜਾਣਾ।
ਮੈਨੂੰ ਨੀ ਪਤਾ ਜੋ ਆਖਣਾ ਆਖ, ਨਾ ਆਖਣਾ ਆਖ, ਮੈਨੂੰ ਨੀ ਸਿਰੇ ਦਿਸਣੀ ਚਾਹੀਦੀ। ਮੈਨੂੰ ਤਾਂ ਦਿੰਦੀ ਵੀ ਉਹ ਵਿਖਾ ਲਈ, ਹੁਣ ਮੇਰੇ ਅੱਗੋਂ ਬੋਲੀ ਆ। ਬੋਲਣ ਵਾਲਾ ਬੰਦਾ ਨੀ ਮੈਨੂੰ ਚੰਗਾ ਲੱਗਦਾ।
ਮੈਂ ਆਖਿਆ ਉਹਨੂੰ ਵੀ ਏਦਾਂ ਨਹੀਂ ਗੱਲ ਕਰੀਦੀ, ਵੀ ਚੱਲ ਸਾਡੇ ਨੇਚਰ ਹੀ ਏਦਾਂ ਦਾ ਵਾ, ਸੁਭਾਅ ਨਹੀਂ ਮਾੜਾ, ਵੀ ਨਾ ਏਦਾਂ ਕਹਿ, ਮੈਨੂੰ ਆਪ ਆਖ ਕੇ ਆਈ।
ਨੇਚਰ ਇਹਦਾ, ਤੂੰ ਤਾਂ ਫਿਰ ਮੇਰੀ ਬਦਨਾਮੀ ਕਰ ਰਹੀ। ਕੀ ਮੇਰਾ ਨੇਚਰ, ਮੈਂ ਗੋਲੀ ਵੱਜੀ ਮੇਰੇ ਨੇਚਰ ਨੂੰ? ਹੁਣ ਬਾਹਾਂ 'ਚ ਜਾਨ ਨਹੀਂ ਹੈਗੀ ਤੇਰੇ।
ਕੁੱਟਣ ਤੇ ਦਈ ਆ ਮੰਮੀ, ਉਦੋਂ ਦੀ ਤੇ ਕੁੱਟਣ ਦਈ ਆ।
ਜਾ ਦਫਾ ਹੋ ਜਾ ਕੇ ਕੰਮ ਕੁਮ ਕਰ, ਕੁੱਟਣ ਦੇ ਸਵਾਹ ਤੇ ਮਿੱਟੀ ਕੁੱਟਣ ਦੇ ਤੂੰ। ਜਾਂ ਸਬਜ਼ੀ ਸੁਬਜ਼ੀ ਬਣਾ ਜਾ ਕੇ ਖਵਾ ਦੀ ਭੈਣ ਨੂੰ ਪਰੌਂਠੇ, ਕਿਤੇ ਲਿੱਸੀ ਨਾ ਪੈ ਜੇ ਮਾਸਾ।
ਤੁਹਾਡੀ ਵੀ ਹੁਣੇ ਪਕਾ ਦਾਂ ਰੋਟੀ ਕਿ ਰੋਟੀ?
ਮੈਂ ਨੀ ਖਾਣੀ, ਮੈਂ ਜਦੋਂ ਮੇਰਾ ਜੀ ਕਰੂ ਮੇਰੀ ਉਦੋਂ ਪੱਕ ਕੇ ਆਊਗੀ।
ਚੱਲ ਠੀਕ ਆ।
ਪਖੰਡ ਕਰਦੀ ਕਿਤੇ, ਜਿੰਨੇ ਮਰਜ਼ੀ ਕਰਾ ਲਓ ਇਹਦੇ ਕੋਲ। ਇਹ ਅੱਗ ਮਾਂ ਨੀ ਸੀ, ਇੱਕ ਹੋਰ ਆ ਕੇ ਬਹਿ ਗਈ।
ਮੈਨੂੰ ਹੀ ਆਖਣਾ ਵੀ ਤੇ ਇਕੱਲੇ ਹੀ ਪੈ ਗਈ, ਕਾਹਦੀ ਪ੍ਰਾਹੁਣੀ ਆ ਗਈ ਵਿਚਾਰੀ ਮੇਰੀ ਭੈਣ।
ਭਾਵੇਂ ਅੱਧੀ ਰਾਤ ਨਾ ਮੈਨੂੰ ਘਰੇ ਜਾਣਾ ਪਵੇ, ਇੰਨੀ ਜ਼ਬਾਨ ਇਹਦੀ ਸੱਸ ਦੀ, ਏਡੀ ਲੰਮੀ ਜ਼ਬਾਨ ਵਧਾਈ ਹੈ। ਮੁੰਡਾ ਪਤਾ ਨੀ ਕਿੱਥੇ ਤੁਰਿਆ ਫਿਰਦਾ ਬਾਹਰ।
ਕੀ ਹੋਇਆ ਭੈਣ, ਕੀ ਕਰਨ ਲੱਗੀ ਆ?
ਚੱਲੀ ਭੈਣਾ ਮੈਂ ਘਰ। ਇੰਨੀ ਤੇਰੀ ਜਾਨ ਮਾਂ ਦੀ ਸੱਸ, ਤੂੰ ਤੇ ਬੋਲਦੀ ਨੀ ਉਹਦੀ ਗਾੜੀ ਕੋਈ, ਏਡੀ ਜ਼ਬਾਨ ਵਧੀ ਉਹਦੀ।
ਹਾਏ ਹਾਏ ਚੱਲ ਛੱਡ ਪਰੇ ਹੁਣ, ਐ ਵੇਲੇ ਨਹੀਂ ਨਹੀਂ ਐ ਵੇਲੇ ਨਹੀਂ ਕਿਤੇ ਜਾਣਾ, ਅੱਧੀ ਰਾਤ ਹੋ ਗਈ ਆ।
ਨਾ ਨਾ, ਮੈਂ ਨਹੀਂ ਰਹਿਣਾ, ਮੈਂ ਗੱਲਾਂ ਨਹੀਂ ਕਰਵਾਉਣੀਆਂ ਤੇਰੀ ਸੱਸ ਤੋਂ, ਮੈਂ ਤੇਰੀ ਸੱਸ ਤੋਂ ਗੱਲਾਂ ਨਹੀਂ ਕਰਵਾਉਣੀਆਂ।
ਚੱਲ ਆ ਮੇਰੀ ਗੱਲ ਸੁਣ, ਐਵੇਂ ਨਹੀਂ ਗੁੱਸਾ ਤੇਰਾ ਪਤਾ ਕੀ ਆਖਣ।
ਨਾ ਨਾ ਨਾ, ਮੁੰਡਾ ਕਿੱਥੇ ਮੇਰਾ? ਮੁੰਡਾ ਦੱਸ ਕਿੱਥੇ?
ਮੁੰਡਾ ਇੱਥੇ ਹੀ ਆ, ਤੂੰ ਬਹਿ, ਤੂੰ ਕੋਈ ਨਹੀਂ, ਤੂੰ ਮੇਰੀ ਖਾਤਰ ਰਹਿਣਾ, ਤੂੰ ਉਹਨੂੰ ਕੀ ਕਹਿਣਾ, ਤੂੰ ਆਪਣੀ ਭੈਣ ਦੀ ਖਾਤਰ ਰਹਿਣਾ ਹੈ।
ਮੈਂ ਮੁੰਡੇ ਨੂੰ ਤਿਆਰ ਕਰਨਾ ਮੈਂ। ਨਾ ਨਾ, ਮੈਂ ਇਹ ਥੋੜੀ ਹੈ ਕਿ ਮੈਂ ਤੇਰੇ ਘਰ ਆਈ ਤੇ ਏਡੀ ਜ਼ਬਾਨ ਉਹਦੀ ਤੇ ਬਕਵਾਸ ਕਰਦੀ ਆ।
ਚੱਲ ਮੈਂ ਕਹੂੰ ਉਹਨੂੰ ਹੌਲੀ ਹੌਲੀ ਮਗਰੋਂ ਸਮਝਾਊ, ਸਮਝ ਜੂਗੀ ਉਹਨੂੰ ਹੀ, ਉਹਨੂੰ ਗੁੱਸਾ ਆ ਗਿਆ ਵਾ।
ਨਾ ਨਾ, ਕੋਈ ਸਮਝਾਓ ਸਮਝੂ ਨਹੀਂ, ਮੈਂ ਚੱਲੀ, ਮੁੰਡੇ ਨੂੰ ਆਵਾਜ਼ ਮਾਰ, ਮੈਂ ਕੱਪੜੇ ਪਾਵਾਂ। ਜਾਂ ਤੂੰ ਮੁੰਡਾ ਲਿਆ ਬੁਲਾ ਕੇ।
ਨਹੀਂ ਮੁੰਡੇ ਕਿਤੇ ਨਹੀਂ, ਨਹੀਂ ਨਹੀਂ ਮੁੰਡੇ ਕਿਤੇ ਨਹੀਂ ਆਉਣਾ, ਤੂੰ ਲਾ ਪਰਸ। ਐ ਵੇਲੇ ਨਹੀਂ, ਅੱਧੀ ਰਾਤ ਨਹੀਂ, ਉੱਤੋਂ ਤੇ ਹਨੇਰਾ ਹੋ ਗਿਆ, ਸਵੇਰੇ ਚਲੇ ਜੀ, ਹੁਣ ਨਹੀਂ ਜਾਣਾ ਕਿਤੇ ਵੀ।
ਨਾ ਨਾ, ਮੈਂ ਸਵੇਰੇ ਨਹੀਂ ਜਾਣਾ, ਮੈਂ ਹੁਣੇ ਜਾਣਾ, ਮੁੰਡਾ ਬੁਲਾ ਮੇਰਾ ਘਰੋਂ।
ਨਾ ਨਾ ਨਹੀਂ ਨਹੀਂ ਹੁਣ ਨਹੀਂ, ਬਹਿ ਜਾ, ਤੂੰ ਬਹਿ ਮੇਰੀ ਗੱਲ।
ਹੈ ਨੀ ਤੇਰੀਆਂ ਕੀ ਬਾਹਾਂ ਆਕੜੀਆਂ ਉਹਨਾਂ ਦੀ? ਬਹਿ ਜਾ ਬਹਿ ਜਾ, ਜੇ ਜਾਂਦੀ ਤੇ ਜਾਂਦੇ ਕਲੇ ਦੀ ਤੇ ਜਿਹੜੀ ਜੜ ਏ ਉਹ ਘਰ 'ਚ ਤੇ ਕਲੇ ਪਾ ਕੇ ਸੁੱਟ ਦਿੱਤੀ ਉਹਨੇ, ਚੰਗੀ ਭਲੀ ਤੇਰੀ ਡੰਡ ਲਾ ਦਿੱਤੀ।
ਵੇਲਾ ਵੇਲਾ, ਆਹ ਦਿਨ ਚੰਗੀ ਆ, ਕਿਹੜੇ ਬੰਨੇ ਚੰਗੀ ਆ?
ਉੱਤੋਂ ਮੰਮੀ ਅੱਧੀ ਰਾਤ ਹੋ ਗਈ ਐ ਵੇਲੇ ਚੱਲ।
ਇਹਨੂੰ ਕਹ ਚੁੱਪ ਕਰ ਜਾ, ਦੀ ਗਿੱਠ ਜ਼ਬਾਨ ਆ ਤੇ ਇਹਦੀ ਭੈਣ ਤੇਰੀ ਦੀ। ਕੀ ਤੁਹਾਡੀ ਮਾਂ ਨੇ ਤੁਹਾਨੂੰ ਸਿਖਾਇਆ? ਕੀ ਅਕਲ ਲਿਆ ਕੇ ਦਿੱਤੀ?
ਸਾਡੀ ਮਾਂ ਨੇ ਤੁਹਾਨੂੰ ਬਹੁਤ ਬਹੁਤ ਕੁਛ ਸਿਖਾਇਆ, ਤੁਹਾਨੂੰ ਕੀ ਸਿਖਾਇਆ ਬੁੱਢੇ ਬਾਰੇ ਇੰਨਾ ਕੁਛ ਕਰਨ ਦੇ?
ਬਕਵਾਸ ਨਾ ਕਰ ਤੂੰ, ਮੇਰੇ ਉਮਰ ਨੀ ਤੂੰ ਮੇਰੀ ਵੇਂਦੀ ਭੌਂਕਣ
ਬਕਵਾਸ ਨਾ ਕਰ।
ਉੱਤੋਂ ਅੱਧੀ ਰਾਤ ਹੋ ਗਈ ਹੁਣ ਐ ਵੇਲੇ ਕਿੱਥੇ
ਲੱਗੀ।
ਮੁੰਡਾ ਬੁਲਾ ਮੇਰਾ, ਮੈਂ ਜਾਵਾਂ।
ਜਾਣਾ? ਨਹੀਂ ਕਿਤੇ ਨਹੀਂ ਜਾਣਾ।
ਉਮਰਾਂ ਨਾਲ ਦੀ ਤੇਰੀ ਮਾਂ ਦੀਆਂ ਕੋਈ ਨੌਲੇ ਤੇ ਫਿਰ ਕੀ ਕਰੇਗੀ? ਹੈ ਤੈਨੂੰ ਸ਼ਰਮ ਨਾਲ ਹੀ ਗੱਲ ਕਰਨੀ ਆ?
ਮੇਰੀ ਮਾਂ ਤੁਹਾਡੇ ਵਰਗੀ ਥੋੜੀ, ਮੇਰੀ ਮਾਂ ਤੁਹਾਡੇ ਵਰਗੀ ਥੋੜੀ, ਉਹਨੂੰ
ਤੇਰੇ
ਤੂੰ ਰਹਿਣ ਦੇ,
ਕਿਤੇ ਅਕਲ ਹੈ ਬਹੁਤ
ਵਰਗੀ ਨੀ, ਤੇਰੇ ਵਰਗੀ ਨੀ
ਕੋਈ ਨਹੀਂ ਰਹਿਣ
ਜ਼ਿਆਦੀ ਅਕਲ ਉਹਨੂੰ।
ਅਕਲ ਏ ਉਹਨੂੰ ਇੱਥੇ
ਐਡੀ ਚ ਤੁਹਾਡੇ ਕਿਸੇ ਰਿਸ਼ਤੇਦਾਰ ਨੇ
ਰਹਿਣ।
ਬਕਵਾਸ ਕਰਦੀ ਆ।
ਨਹੀਂ ਵੜਨਾ ਇੱਥੇ ਜਿੱਦਾਂ ਤੁਹਾਡੇ ਲੱਛਣ ਨੇ।
ਚੱਲ ਛੱਡੋ ਪਰੇ, ਤੁਸੀਂ ਚੱਲ ਮੰਮੀ, ਚੱਲ
ਕੰਮ ਵਾਲੀ ਨੇ ਵੀ ਨਹੀਂ ਆਇਆ ਕਰਨਾ ਤੁਹਾਡੇ ਘਰ।
ਕੀ ਸਗਾਤੇ ਜੇ ਉਹ ਜਾਂਦੀ ਤੇ ਉਹਨੂੰ ਜਾਣਦੇ ਹਾਂ, ਤੂੰ
ਮੇਰੇ ਕਾਕਾ ਨੂੰ
ਵੇਖ ਲਾ ਆਹ ਤੇਰੀ ਸੱਸ ਦੀ
ਕਲੇ ਦੀ ਜੜ ਨੂੰ ਕਿਉਂ ਘਰ ਰੱਖਣਾ?
ਅੱਧੀ ਰਾਤ ਹੋ ਗਈ।
ਭੋਰਾ ਅਕਲ ਨਹੀਂ ਤੇਰੀ ਸੱਸ ਨੂੰ ਕਿਤੇ ਵੀ ਅੱਧੀ ਰਾਤ ਕਿੱਥੇ ਜਾਊਗੀ ਮੁੰਡਾ ਲੈ ਕੇ ਮਾਸਾ ਜੀ ਨਾਲ।
ਕੱਖ ਨੀ ਸੱਸ ਨੂੰ ਅਕਲ ਨਹੀਂ ਗਿਆ, ਸੱਸ ਨੂੰ ਅਕਲ ਨਹੀਂ, ਅਕਲਾ ਤੁਹਾਨੂੰ ਜੇ ਤੁਹਾਡੀ ਮਾਂ ਨੇ ਦੇ ਕੇ ਤੋਰ ਦਿੱਤਾ ਵੀ ਜਾਓ
ਅਕਲ ਦੇਣ ਦੀ ਬਜਾਏ
ਚੱਲ ਮੰਮੀ ਰਹਿੰਦਾ, ਅੱਧੀ ਰਾਤ ਹੋ ਗਈ ਉੱਤੋਂ, ਰਹਿਣ ਦੋ, ਇਸ
ਉੱਥੇ।
ਤੁਹਾਡੇ ਕਿਸੇ
ਵੇਲੇ ਕਿੱਥੇ ਜਾਣਗੇ?
ਬਕਵਾਸ ਕਰਦੀਆਂ ਵਾ।
ਰਿਸ਼ਤੇਦਾਰ ਨੇ ਨਹੀਂ ਵੜਿਆ ਕਰਨਾ ਤੁਹਾਡੇ ਘਰ।
ਕੀ ਆਖਣਗੇ ਹੁਣ ਆਪਣੇ ਆਂਢ ਗੁਆਂਢ, ਕੀ
ਤੁਹਾਡੇ ਘਰ ਕੰਮ ਵਾਲੀ ਨੇ ਵੀ ਨਹੀਂ ਆਇਆ ਕਰਨਾ, ਕੰਮ
ਨਹੀਂ
ਆਖਣਗੇ ਅੱਧੀ ਰਾਤ
ਵਾਲੀ ਨੇ ਵੀ ਤੁਹਾਡੇ ਘਰ ਆਇਆ ਕਰਨਾ ਜਿੱਦਾਂ ਦੇ ਤੇਰੀ ਸੱਸ ਦੇ ਲੱਛਣ ਨੇ।
ਤੇ ਤੂੰ ਕੰਮ ਕਰ ਜਾ ਕਰੀ, ਨਾ ਆਇਆ ਕਰੂਗੀ ਤੇ ਤੂੰ
ਮੈਂ ਕਰ ਦਿਆ ਕਰੂੰ, ਮੈਂ ਐਵੇਂ ਕਰਿਆ ਕਰੂੰ?
ਚੱਲ ਛੱਡ ਤੂੰ ਇੱਥੇ ਛੱਡ।
ਨੀ ਕਰਿਆ ਕਰੂੰਗੀ। ਬਕਵਾਸ ਕਿੰਨਾ ਕਰਦੀ, ਚਪੜ ਚ ਪਾਣ ਲੱਗੀ ਆ।
ਚੱਲ ਮੰਮੀ ਤੂੰ
ਹੈ ਤੁਹਾਡੀਆਂ ਮਾਵਾਂ ਨੇ ਤੁਹਾਨੂੰ ਇਹੋ ਮੱਤਾ ਦੇ ਕੇ ਤੋਰਿਆ ਵੀ ਵੱਡਿਆਂ ਦੇ ਅੱਗੇ ਬੋਲਣਾ ਕਿੱਦਾਂ ਸਿਖਾਇਆ
ਸਾਡੀ ਮਾਂ ਨੇ ਤਾਂ ਸਾਨੂੰ ਬਹੁਤ ਕੁਝ ਸਿਖਾਇਆ, ਜਦੋਂ ਵੱਡੇ ਨਾਲ ਚੱਜ ਨਾਲ ਬੋਲਣ ਤੇ
ਚੱਲ ਚੁੱਪ ਕਰ ਜਾ ਭੈਣ,
ਵਾ ਤੇਰੀ ਮਾਂ ਨੇ ਤੈਨੂੰ।
ਫਿਰ ਬੋਲਣਾ ਪੈਂਦਾ ਏਦਾਂ।
ਵੇਖ ਲੈ, ਤੇਰੇ ਕੋਲ ਤੇਰੀ ਭੈਣ ਨੀ ਸਮਝਾਈ ਗਈ ਵੀ ਮੇਰੀ ਸੱਸ ਅੱਗੋਂ ਨਾ ਬੋਲ।
ਚੱਲ ਛੱਡੋ ਪਰੇ,
ਉਹ ਕੀ ਕਰੇ ਹੁਣ?
ਹੈ ਮੇਰੀ ਸੱਸ ਦੇ ਏਦਾਂ ਦੇ ਲੱਛਣ ਵਾ, ਬਕਵਾਸ ਕਰਦੀ।
ਉਹਨੂੰ ਤਾਂ ਪਤਾ ਮੇਰੀ ਸੱਸ ਦੇ ਏਦਾਂ ਦੇ ਲੱਛਣ ਨੇ, ਉਹ ਕੀ ਕਰੇ ਹੁਣ? ਉਹ ਕਿੱਦਾਂ ਚੁੱਪ ਰਵੇ ਹੁਣ?
ਚੱਲ ਚੁੱਪ,
ਚੱਲ ਮੈਨੂੰ ਹੱਥ ਨਾ ਲਾ, ਮੇਰੇ ਕੋਲ ਛਿੱਤਰ ਨਾ ਖਾ ਲੈਂਦੀ ਹੋਵੀਂ ਕਿਤੇ ਤੂੰ।
ਮਾਰ ਕੇ ਵਿਖਾ ਛਿੱਤਰ ਉਹਨੂੰ ਤੁਸੀਂ, ਮੈਂ ਵੇਖਾਂ ਭਲਾ ਕਿੱਦਾਂ ਮਾਰਦੇ ਛਿੱਤਰ ਉਹਨੂੰ।
ਮਾਰ ਕੇ ਵਿਖਾਊ ਛਿੱਤਰ। ਬਕਵਾਸ ਕਰਦੀਆਂ ਤੁਸੀਂ, ਤੇਰੀ ਗੁੱਟ ਪੁੱਟਣ ਹੋਈ ਤੇਰੀ।
ਚੱਲ ਛੱਡ ਰਹਿਣ।
ਉਹਦੀ ਗੁੱਟ ਕਿਉਂ ਨਹੀਂ ਹੈ?
ਆਏ ਆਏ ਨੀ, ਆਏ ਨੀ,
ਹਾਏ ਨਾ ਕਰੋ ਨਾ, ਨਾ ਛੱਡ ਤੂੰ ਸਿਆਣੀ ਬਣ ਜਾ ਨਾ ਕਰ, ਇਹ ਆ ਜਾਣਗੇ ਬਾਹਰੋਂ ਕੀ ਆਖਣਗੇ?
ਲੈ ਲੈ ਮੈਂ ਮੈਨੂੰ ਤੇ ਮੈਂ ਮਾਰ ਦੇਣਾ ਨਾ ਮੈਂ ਮਾਰ ਕੇ ਮਾਰ
ਛੱਡ ਦੋ, ਨਾ ਕਰੋ।
ਆਏ ਨੀ, ਮੇਰੇ ਤੇ ਮੋਢੇ ਨੂੰ ਜ਼ੋਰ ਆ ਗਿਆ
ਇਹਦੇ ਮੈਂ ਗੁੱਤੜੀ ਜੀ ਦੀ ਘੁਮਾ ਦੇਣੀ ਇਹਦੀ ਫੜ ਕੇ, ਬਹੁਤ ਭੂਏ
ਇੱਥੇ ਬਹਿ
ਹਾਏ ਨੀ,
ਚੜੀ ਏ।
ਨਾ ਨਾ ਨਾ, ਓਹੋ ਹੱਦ ਹੋ ਗਈ ਤੁਹਾਡੀ, ਛੱਡੋ। ਬਸ ਬਸ ਹੈ ਨਾ, ਉਹਨੂੰ ਸੱਟ ਲੱਗ ਜੂ ਬੁੱਢੇ ਬਾਰੇ, ਮੈਨੂੰ ਸਾਹਮਣੀ ਪੈਣੀ, ਬਸ ਕਰ ਜਾ।
ਬਹੁਤ ਹੀ ਭੂਏ ਚੜੀ ਇਹਦਾ, ਮੈਂ ਤੋੜਾ ਲਾ ਕੇ ਦਾ ਮੈਂ ਕੱਲ ਦੀ ਇਹਦੇ ਮੂੰਹ ਵੱਲ ਵੇਖਣ
ਹਾਏ ਹਾਏ
ਮੈਂ ਤੈਨੂੰ ਆਖਿਆ ਹੀ
ਨਹੀਂ ਏ।
ਜਾਣੇ ਟੁੱਟ ਗਏ ਸਾਰੇ ਕੰਮ ਹੀ ਤੇਰੇ ਨੀ ਖੱਚੇ। ਨੀ ਅੱਜ ਆਪਣੀ ਭੈਣ ਤੋਂ ਕਿਤਾਬਾਂ ਨੀ ਜਾਂਦੀ ਨੇ ਲੈ ਜੀ। ਹਾਏ ਨੀ ਖੱਚ ਨੇ ਨੀ ਮੈਨੂੰ ਮਾਰਿਆ, ਪਰੇ ਗਾਣਾ ਲੱਥ।
ਪਾਣੀ ਲਿਆਵਾਂ ਪਾਣੀ?
ਤੈਨੂੰ ਮੈਂ ਕਿੱਦਣ ਦੀ ਕਹਿਣ ਡਈ ਹਾਂ ਵੀ ਉਹਨੂੰ ਸਗਾਤ ਨੂੰ ਗਲੋਂ ਲਾਹ ਦੇ। ਹਾਏ ਨੀ ਮੇਰੇ ਹੱਡ ਹੀ ਭੰਨ ਦਿੱਤੇ ਨੀ ਇਹਨਾਂ। ਹਾਏ ਨੀ ਇਹਨਾਂ ਮੇਰੀ ਉਮਰ ਦਾ ਵੀ ਲਿਹਾਜ਼ ਨਾ ਕੀਤਾ ਨੀ, ਆ ਕਿੱਥੋਂ ਸ਼ੁਕਰ ਆ ਗਈ। ਹਾਏ ਹਾਏ ਨੀ, ਹਾਏ ਮੇਰੇ ਮੋਢੇ, ਇਹਨਾਂ ਮੈਨੂੰ ਬੜਾ ਮਾਰਿਆ ਅੱਜ।
ਹਾਏ ਹਾਏ ਨੀ ਮੈਨੂੰ ਬੜਾ ਮਾਰਿਆ ਨੀ ਇਹਨਾਂ ਅੱਜ।
ਆ ਲੈ ਪਾਣੀ ਪੀ ਲਓ ਪਹਿਲਾਂ।
ਨੀ ਤੇਰੇ ਅੱਗ ਲੱਗੇ ਤੇਰੇ ਪਾਣੀ ਨੂੰ, ਮੇਰੇ ਕਿਤੇ ਪੀੜ ਹੋਣ ਡਈ, ਤੇਰੇ ਪਾਣੀ ਨੂੰ ਅੱਗ ਲੱਗੇ। ਉਹਨੂੰ ਕੰਜਰੀ ਨੂੰ ਭਜਾ ਦੇ, ਮੈਂ ਮਾਰ ਦੇਣੀ ਅੱਜ ਤੈਨੂੰ ਮੈਂ ਦੱਸ ਦਿੱਤਾ ਹੀ।
ਮੈਂ ਕਹਿ ਦਿੰਦੀ ਹਾਂ, ਕੋਈ ਨੀ, ਉਹਨੂੰ ਤੜਕੇ ਮੈਂ ਘਲਾ ਦੇਣਾ ਵਾ, ਨਹੀਂ ਉਹਨਾਂ ਤੇ ਨਾ।
ਹਾਏ ਹਾਏ, ਮੈਂ ਨੀ ਬਹਿਣਾ ਤਾਂ ਤੇ ਨੀ ਇਹਨਾਂ ਸਾਰੇ ਪਰੇ ਚੱਲ ਜਾਣੀ ਨਾ
ਇੱਥੇ ਗਾਂਹ ਹੋ ਕੇ ਬਹਿ ਜਾਓ।
ਹਾਂ, ਕਿਤੇ ਨਾ ਕਰਦਾ ਤੇ ਕਿਤੇ ਨੀ ਉਹਦੀ ਬਾਂਹ ਟੁੱਟ ਗਈ ਉਹਦੀ, ਕਿਤੇ ਨੀ ਮੋਢਾ ਟੁੱਟ ਗਿਆ ਉਹਦਾ।
ਨਾਪਾ ਨਾ ਨਾਪਾ। ਹਾਏ
ਸੱਟ ਲੱਗ ਗਈ ਲੜਾਈ ਪੈ ਗਈ।
ਕੁਛ ਨੀ ਹੁੰਦਾ ਇਹਨੂੰ, ਕੀ ਤਗੜੀ ਨੂੰ ਹੋਣ ਦਿਆ ਮਾਸਾ ਜਿੰਨੀ ਸੱਟ ਨਾ ਇਹਨੂੰ, ਉਹਦਾ ਪਖੰਡ ਜ਼ਿਆਦੇ ਕਰਦੀ ਏ।
ਹਾਏ
ਨਾ ਉਹ ਮੇਰੀ ਸੱਸ ਵਾ, ਤੂੰ ਉੱਧਰ ਹੋ ਕੇ ਬਹਿ ਜਾ, ਤੂੰ ਮੈਨੂੰ ਕਿਉਂ ਕਰਾਉਣਾ
ਮੈਂ ਤਾਂ ਚੱਲੀ ਆਪਣੇ ਘਰ, ਮੇਰੇ ਵੜੀ ਨਾ ਹੁਣ, ਨਾ ਮੇਰੇ ਘਰ ਵੜੀ ਤੇ ਨਾ ਤੂੰ ਮੈਂ ਤੇਰੇ ਘਰ ਵੜਨਾ।
ਹੁਣ ਆ ਗਈ ਤੇ ਲੜਾਈ ਪੈ ਜਾਣੀ ਆ ਮੇਰੀ ਭੈਣ, ਛੇਤੀ ਟਾਈਮ ਨਾਲ ਪਹੁੰਚ ਜਾਈਂ ਤੂੰ, ਜਾ ਛੇਤੀ।
ਚੱਲੀ ਮੈਂ ਆਪਣੇ।
ਹਾਏ ਨੀ ਕੰਜਰੀ ਨੇ ਮੇਰੇ ਪੱਕਾ ਨੀ ਛੱਡਿਆ ਨੀ, ਮੈਨੂੰ ਮੁੱਕੀਆਂ ਨਾ ਕੁੱਟਿਆ ਨੀ।
ਇੱਥੇ ਗਾਂਹ ਹੋ ਕੇ ਬਹਿ ਜਾਓ।
ਮੈਂ ਤੈਨੂੰ ਕਿੱਦਣ ਦੀ ਕਹਿੰਦੀ ਹਾਂ ਵੀ ਇਹਨੂੰ ਘਲਾ ਦੇ, ਇਹਨੂੰ ਘਲਾ ਦੇ, ਤੂੰ ਆਖਿਆ ਨਹੀਂ ਮੇਰੀ ਭੈਣ ਏ, ਮੇਰੀ ਭੈਣ ਏ, ਮੈਂ ਭੈਣ ਨੂੰ ਨਹੀਂ ਘਲਾਉਣਾਗਾ।
ਕਿਸੇ ਨਾਲ ਗੁੱਸੇ ਨਾਲ ਲੜਾਈ ਨਾ ਪਾਏ।
ਹਾਏ ਨੀ ਤੇ ਮੇਰੇ ਮੁੰਡਿਆਂ ਨੇ ਪੁੱਛਣਾ, ਮੇਰੇ ਮੁੰਡਿਆਂ ਨੇ ਪੁੱਛਣਾ ਤੈਨੂੰ ਕੀ ਹੋਇਆ, ਮੈਂ ਦੱਸੂ ਸਭ ਕੁਛ ਦੱਸੂ।
ਗੱਲ ਨਾਲ ਕੋਈ ਗੱਲ ਨਹੀਂ ਕਰਨੀ। ਨਹੀਂ, ਰਿਸ਼ਤੇਦਾਰੀ ਟੁੱਟ ਜੂਗੀ, ਜਾਊਗਾ ਆਊਗਾ ਨਹੀਂ।
ਹਾਏ ਹਾਏ
ਤੁਸੀਂ ਮੇਰੇ ਬਾਰੇ ਸੋਚੋ ਹੈ, ਮੈਂ ਤਾਂ ਨਹੀਂ ਤੁਹਾਨੂੰ ਮਾੜਾ ਕਹਿੰਦੀ, ਮੈਂ ਤਾਂ ਨਹੀਂ ਕਿਹਾ।
ਮੇਰੇ ਆ ਇੱਥੇ ਮੁੱਕੀਆਂ ਮਾਰੀਆਂ ਨੀ ਇਹਨੇ, ਇੱਥੇ ਮੁੱਕੀਆਂ ਮਾਰੀਆਂ ਨੀ ਸੁਰਲੀ ਨੇ, ਇੰਨੀਆਂ ਮੁੱਕੀਆਂ ਮਾਰੀਆਂ ਨੀ।
ਮੈਂ ਕਰਦੀ ਹਾਂ ਸੇਵਾ ਨਾ। ਬਹਿ ਜਾਓ।
ਹਾਏ ਕਿਤੇ ਕਵਾ ਚੱਲੀ ਆ।
ਹਨੇਰਾ ਹੋ ਗਿਆ, ਫਿਰ ਵੀ ਭੈਣ ਵਾ ਕੀ ਕਰਦੇ ਹੁੰਦਾ ਹੀ ਆ, ਤੂੰ ਪੈ ਜਾ ਲੰਮੇ।
ਹਾਏ ਜਾ ਨਿਕਲ ਜਾ ਇੱਥੋਂ ਮੇਰੇ ਲਾਗੋਂ ਤੂੰ ਵੀ।
ਆ ਤਾਂ ਮੈਂ ਤੁਹਾਡੇ ਕਮਰੇ 'ਚ ਛੱਡ ਕੇ ਆਵਾਂ।
ਮੈਂ ਨਹੀਂ, ਮੈਂ ਆਪੇ ਇੱਥੇ ਚੱਲ ਜੂ, ਕੋਈ ਨੀ। ਮੈਂ ਤੇ ਕੋਈ ਜੇ ਮੇਰੇ ਪਹਿਲਾਂ ਆਖੇ ਲੱਗੀ ਹੁੰਦੀ ਤੇ ਅੱਜ ਮੇਰੇ ਤੇ ਆਹ ਦਿਨ ਨਾ ਆਉਂਦਾ।
ਮੈਂ ਤੁਹਾਡੇ ਕਰਕੇ ਦੇਣੀ ਨਾ।
ਮੈਂ ਅੱਜ ਆਉਂਦੇ ਮੇਰੇ ਮੁੰਡੇ ਮੈਂ ਸਭ ਕੁਝ ਦੱਸਣਾ, ਵਿੱਚੇ ਤੇਰੀ ਗੁੱਤ ਪਟਾਈ ਪਟਾਉਣੀ ਮੈਂ ਤੇਰੀ।
ਮੈਂ ਤੇ ਮੰਮੀ ਰਾਤ ਵੀ ਆਂਦੀ ਰਹੀ ਵੀ ਨਾ ਕਰੋ, ਨਾ ਕਰੋ, ਲੜਾਈ ਪੈ ਜਾਊ, ਤੁਹਾਨੂੰ ਪਤਾ ਸਾਰੇ ਹੁਣ ਮੇਰੇ ਵਰਗੇ ਹੀ ਥੋੜੀ ਭੋਲੇ ਆ, ਤੁਸੀਂ ਨਾ
ਏ ਮੈਂ ਜਿੱਦਣ ਦੀ ਆਈ ਮੈਂ ਉਦੋਂ ਦੀ ਦਵਾਈਆਂ ਪਾਉਂਦੀ ਵੀ ਇਹਨੂੰ ਘਲਾ ਦੇ, ਇਹਨੂੰ ਘਲਾ ਦੇ, ਮੇਰੀ ਇੱਕ ਨਹੀਂ ਮੰਨੀ ਤੂੰ।
ਕਸੂਰ ਤੇ ਮੇਰੇ ਤੇ ਕਰਕੇ ਨਾ ਵੀ ਜੇ ਤੁਹਾਨੂੰ ਮੈਂ ਮਾੜਾ ਆਨੀ ਆ ਤੇ ਮੈਂ ਤੇ ਤੁਹਾਨੂੰ ਆਖਿਆ ਨਾ ਕਹੋ ਕਿ ਨਾ ਕਹੋ ਕਿਸੇ
ਮਾੜਾ ਨੀ ਆ ਨੀ ਆ ਵੇ ਇੱਥੇ ਮੁੱਕੀਆਂ ਮਾਰੀਆਂ ਨੀ ਇਹਨੇ, ਇੱਥੇ ਮੁੱਕੀਆਂ ਮਾਰੀਆਂ ਮੇਰੇ ਨਾਲ।
ਮੈਂ ਕਰਦੀ ਸੇਕ ਗਰਮ ਕਰਕੇ ਲਾਉਣੀ, ਅੱਜ ਤੁਹਾਨੂੰ ਤੁਹਾਡੇ ਕਮਰੇ 'ਚ ਪਾਵਾਂ।
ਹਾਏ ਨੀ ਕਿਤੇ ਏਡੀ ਘਾਂਗ ਕੁੜੀ ਕਿਤੇ ਕਿੱਥੇ ਤੁਸੀਂ ਤੇਰੀ ਮਾਂ ਨੇ ਜੰਮਤੀ ਆ। ਇਹ ਨੀ ਮੇਰੇ ਤੇ ਬੜੀ ਪੀੜ ਹੋਣ ਡਈ ਆ। ਨੀ ਸੇਕ ਸੂਕ ਦੇ ਨੀ ਮੈਨੂੰ ਮਾਸਾ।
ਮੈਨੂੰ ਕੀ ਪਤਾ ਸੀ ਆਹ ਭਾਣਾ ਬਣ ਜਾਣਾ ਹੈਂ। ਉਹਨੂੰ ਵੀ ਘਲਾ ਬੈਠੀ ਅੱਧੀ ਰਾਤ ਗੁੱਸੇ ਦੀ ਮਾਰੀ, ਹਾਏ ਹਾਏ ਮੈਂ ਕੀ ਕਰ ਲਿਆ। ਉਹਨੂੰ ਉਹਦੇ ਪਰਲੇ ਅੰਦਰ ਪਾ ਦਿੰਦੀ, ਅੱਧੀ ਰਾਤ ਕਿਵੇਂ ਪਹੁੰਚੂ। ਤੇ ਮੈਨੂੰ ਟੈਨਸ਼ਨ ਪੈ ਗਈ ਹੈ, ਨਿਆਣਾ ਨਾਲ ਨਿੱਕਾ ਜਿਹਾ, ਤੇ ਕੀ ਕਰਾਂ ਹੁਣ। ਹਾਏ ਹਾਏ ਕਿਸਮਤ ਮਾੜੀ, ਕੀ ਕਰਨਾ ਦੱਸ। ਨੂੰ ਸੱਟ ਲੱਗ ਗਈ, ਇਹਨੂੰ ਆਖਿਆ ਸੀ ਬਥੇਰਾ, ਦੱਸ ਮੇਰੇ ਨਾਲ ਕਰ ਲੈਂਦੀ ਤੇ ਮੇਰੀ ਭੈਣ ਨਾਲ ਨਾ ਕਰਦੀ। ਕੀ ਕਰਾਂ, ਇਹਨੂੰ ਤੇ ਬਥੇਰਾ ਆਖਿਆ ਸੀ ਮੰਮੀ ਏਦਾਂ ਨਾ ਕਰ, ਨਾ ਉਹ ਹਟੀ ਤੇ ਨਾ ਉਹ ਹਟੀ, ਮੈਂ ਕੀ ਕਰਾਂ। ਹੁਣ ਤਾਂ ਚੱਲ ਗੁੱਸਾ ਆਉਂਦਾ ਹੀ ਆ ਵੀ ਮੇਰੀ ਭੈਣ ਨਾ ਹੁੰਦੀ ਆ, ਪਰ ਹੁਣ ਮੈਂ ਕੀ ਕਰਾਂ, ਮੈਨੂੰ ਤੇ ਆ ਬੜੀ ਟੈਨਸ਼ਨ ਪਈ ਪਈ ਆ। ਹਾਏ ਕੋਈ ਸਮਝ ਨਹੀਂ ਆਉਂਦਾ ਕੀ ਕਰਾਂ। ਮੈਂ ਫੋਨ ਕਿੱਥੇ, ਫੋਨ ਹੀ ਕਰਕੇ ਵੇਖ ਲਾਂ। ਹਾਏ ਹਲੇ ਫੋਨ ਕਰਾਂ ਕਿੱਥੇ ਪਹੁੰਚ ਗਈ ਆ, ਘਲਾ ਬੈਠੀ, ਮੈਨੂੰ ਕੀ ਪਤਾ ਸੀ ਗੁੱਸੇ ਦੀ ਮਾਰੀ ਡਰਦੀ ਮਾਰੀ ਇਹ ਕੀ ਬਣ ਗਿਆ। ਲਿਆ ਉਹਨੂੰ ਫੋਨ ਹੀ ਕਰ ਲਾਂ, ਲਿਆ ਮੈਂ ਲਾਵਾਂ।
ਹਾਏ, ਫੋਨ ਨੀ ਚੁੱਕਣ ਦੇ, ਪਹੁੰਚ ਗਈ ਹੋਵੇ ਸਹੀ।
ਹੈ ਨੀ ਬੇਸ਼ਰਮੇ, ਇੰਨਾ ਕੁਛ ਮੇਰੇ ਨਾਲ ਕਰਕੇ ਗਈ, ਤੂੰ ਹਜੇ ਵੀ ਫੋਨ ਫੜਦੀ ਹੈਂ, ਫੋਨ ਕਰਦੀ।
ਹੱਦ ਹੋ ਗਈ ਮੰਮੀ ਤੁਹਾਡੇ ਵਾਲੀ।
ਹੱਦ ਹੋ ਗਈ ਹੈ।
ਹੈਂ?
ਹੈਂ?
ਉਹ ਹੁਣ ਮੈਂ ਉਹ ਤੁਹਾਡੇ ਪਿੱਛੇ ਲਾ ਕੇ ਅੱਧੀ ਰਾਤ ਨੂੰ ਆਪਣੀ ਭੈਣ ਨੂੰ ਘਲਾ ਬੈਠੀ ਤੇ ਤੁਹਾਨੂੰ ਅਜੇ ਵੀ ਨੀ ਠੰਡ ਪਈ।
ਕਲਾਇਆ ਤੇ ਤੈਨੂੰ ਇਹ ਸ਼ਰਮ ਨਹੀਂ ਆਈ ਮੇਰੀ ਸੱਸ ਨੇ ਕੀ ਕੁਛ ਕਰਕੇ ਗਈ, ਤੈਨੂੰ ਆਪਣੀ ਭੈਣ ਦਾ ਹੀ ਦੁੱਖ ਆਉਂਦਾ ਵੀ ਮੈਂ ਘਲਾ ਦਿੱਤਾ ਵਾ।
ਤੇ ਤੁਹਾਨੂੰ ਹੁਣ ਇਹ ਸੱਚ ਕਿ ਤੁਸੀਂ ਇਹ ਸੋਚੋ ਨਾ ਵੀ ਤੁਸੀਂ ਅਜੇ ਵੀ ਮੇਰੇ ਦੁਆਲੇ ਚੌਵੇਂ ਚੱਕੇ ਚੁੱਕ ਹੈ।
ਲਾ ਗਈ ਨਾ ਤੈਨੂੰ ਗਿੱਠ ਜ਼ਬਾਨ, ਇਹਨਾਂ ਕੰਮਾਂ ਤੋਂ ਹੀ ਮੈਨੂੰ ਡਰ ਸੀ, ਲਾ ਗਈ ਨਾ ਤੈਨੂੰ ਗਿੱਠ ਜ਼ਬਾਨ।
ਤੇ ਗੇਟ ਫਿਰ ਤੁਸੀਂ ਵੀ ਤਾਂ ਥੋੜਾ ਸਮਝੋ ਨਾ ਵੀ ਹੱਦ ਹੋ ਗਈ ਹੈ ਤੁਹਾਡੇ ਵਾਲੀ ਵੀ।
ਸਮਝੋ ਨਾ ਤੁਸੀਂ।
ਚੱਲ ਜੇ ਮੈਂ ਜੀ ਜੀ ਕਰਦੀ ਹਾਂ ਤੇ ਮੇਰੀ ਭੈਣ ਨਾਲ ਥੋੜੀ ਕੁਛ ਕਰਨਾ ਸੀ।
ਭੈਣ ਨਾ ਖੋਣੀ, ਤੇਰੀ ਭੈਣ ਸਾਊ ਸੀ ਤੇ ਮੈਨੂੰ ਮਾਰਿਆ, ਤੈਨੂੰ ਨਾ ਸ਼ਰਮ ਆਈ ਜਦੋਂ ਮੈਨੂੰ ਮਾਰਿਆ ਉਹਨੇ?
ਫਰਜ਼ ਤੇ ਮੇਰਾ ਹੀ ਜੇ ਤੁਹਾਨੂੰ ਮੈਂ ਗਾੜੀਆਂ ਜਵਾਬ ਦਿੰਦੀ ਹਾਂ।
ਤੇਰੀ ਭੈਣ ਸਾਊ ਸੀ।
ਤੇ ਫਿਰ ਤੁਸੀਂ ਤੇ ਹੱਦ, ਉਹਨੂੰ ਵੀ ਗੁੱਸਾ ਆਉਂਦਾ ਨਾ ਵੀ ਮੇਰੀ ਭੈਣ ਨਾਲ ਏਦਾਂ ਕਰਦੀ, ਉਹਨੇ ਤਾਂ ਹੀ ਹੱਥ ਚੁੱਕਿਆ।
ਗੁੱਸਾ ਸੀਗਾ, ਹੱਥ ਚੁੱਕਿਆ ਉਹਨੇ।
ਤੁਹਾਨੂੰ ਮੈਂ ਆਖੀ ਵੀ ਜਾਂਦੀ ਵੀ ਉਹਨਾਂ ਨਹੀਂ, ਮੈਨੂੰ ਪਤਾ ਸੀ ਉਹਦੇ ਸੁਭਾਅ ਦਾ।
ਬੰਦੇ ਦੀ ਧੀ ਬਣ ਜਾ, ਤੈਨੂੰ ਮੈਂ ਦੱਸਾਂ, ਚੁੱਪ ਕਰ ਜਾ, ਮੇਰੇ ਕੋਲ ਭੌਂਕ ਨਾ।
ਹੈ ਨਹੀਂ, ਮੈਂ ਤੇ ਮੈਂ ਨਾ ਵੇਖ ਬੜਾ ਕੁਛ ਸਹਿ ਲਿਆ ਮੰਮੀ, ਹੁਣ ਨੀ ਮੈਂ ਬੋਲ ਸਹਿਣਾ।
ਬੜਾ ਕੁਛ ਸਹਿ ਲਿਆ ਤੂੰ, ਚੁੱਪ ਕਰਕੇ ਤਾਂ ਇੱਥੇ ਬਹਿ ਜਾ ਤੂੰ।
ਬੜਾ ਕੁਛ, ਹੱਦ ਹੋ ਗਈ ਹੈ ਜੀ ਨਾ। ਭੋਲੀਆਂ ਦਾ ਹਾਲ ਵੀ ਕੁਛ ਨੀ, ਵਾਕਈ ਉਹਨੇ ਸਹੀ ਕਹਿ ਕੇ ਗਈ ਸੀਗੀ ਵੀ ਭੋਲੀਆਂ ਦਾ ਕੱਖ ਹਾਲ ਨੀਗਾ। ਤੁਸੀਂ ਚਲੋ ਆਪਣੇ ਕਮਰੇ 'ਚ, ਮੈਂ ਆਪੇ ਬਸ ਹੁਣ ਨੀ ਮੇਰਾ ਤੁਹਾਡੇ ਨਾਲ, ਮੈਂ ਤੇ ਉਹਨੂੰ ਪੁੱਛਣਾ ਵਾ, ਮੇਰੀ ਭੈਣ ਵਾ, ਖੂਨ ਵਾ ਮੇਰਾ।
ਹੋਰ
ਹੈ ਹੱਦ ਹੋ ਗਈ ਤੁਹਾਡੇ ਵਾਲੀ, ਮੈਂ ਤਾਂ ਪੁੱਛੂੰਗੀ। ਸਗੋਂ ਹੱਦ ਕਰਤੀ ਹੈ, ਮੈਂ ਸਗੋਂ ਜੀ ਜੀ ਕਰਕੇ ਹੀ ਆਪਣੇ ਸਿਰ 'ਚ ਉਹੀ ਗੱਲ ਸਿਰ ਤੇ ਚੜਾ ਲਈ, ਸਹੀ ਆਂਦੀ ਸੀ। ਹੈਂ, ਨਿਆਣੀ ਨੂੰ ਅੱਧੀ ਰਾਤ ਮੈਂ ਕੱਢ ਲਿਆ ਤੇ ਇਹਨੂੰ ਫਿਰ ਵੀ ਨੀ ਠੰਡ ਪਈ। ਹੁਣ ਨੀ ਮੈਂ ਸਹਿਣੀਆਂ, ਹੋ ਗਿਆ ਜੋ ਹੋ ਗਿਆ, ਬਥੇਰਾ ਕੁਛ ਸਹੀ ਆਂਦੀ ਸੀ। ਮੈਂ ਪਹਿਲੇ ਦਿਨ ਤੋਂ ਹੀ ਨਾ ਰੋਬ ਪਵਾਉਂਦੀ ਤੇ ਆਹ ਕੁਛ ਨਾ ਬਣਦਾ। ਅੱਧੀ ਰਾਤ ਮੈਂ ਉਹਨੂੰ ਤੋਰ ਲਿਆ ਤੇਰੇ ਪਿੱਛੇ ਲੱਗ ਕੇ ਤੇ ਤੂੰ ਫਿਰ ਵੀ ਨਾ ਮੇਰੀ ਬਣੀ, ਤੇ ਤੂੰ ਬਣਨਾ ਜੇ ਅੱਜ ਨਹੀਂ ਨਾ ਬਣੀ ਤੇ ਤੂੰ ਬਣਨਾ ਕੱਲ ਨੂੰ ਵੀ ਨੀ। ਹੁਣ ਨੀ ਮੈਂ ਸਹਿਣਾ ਕੱਖ ਵੀ, ਕਰ ਲੈ ਜੋ ਕਰ ਲੈ। ਉਹ ਵੀ ਆ ਕੇ ਜਿਹੜਾ ਬੰਬ ਬੀੜ ਦਾ ਬੀੜ ਲਿਆ, ਮੈਂ ਛੱਡ ਹੀ ਜਾਣਾ। ਕਰ ਲਿਓ ਦੋਹਰਾ, ਭਲਾ ਕਿੱਦਾਂ ਹੁੰਦੇ, ਭਲਾ ਕਿੱਦਾਂ ਕੋਈ ਤੁਹਾਨੂੰ ਜੀ ਜੀ ਕਰਦਾ। ਜਦੋਂ ਆ ਕੇ ਸਿਰ 'ਚ ਮਾਰੀਆਂ ਨਾ, ਫਿਰ ਤੁਹਾਨੂੰ ਪਤਾ ਲੱਗਣਾ। ਹੁਣ ਨੀ ਮੈਂ ਕੱਖ ਵੀ ਕਰਨਾ, ਆਹੋ ਨਾ ਮੈਂ ਕਰਨਾ ਹੀ ਕੱਖ, ਨਾਲੇ ਪਕਾ ਦੇ ਨਾਲੇ ਖਾ। ਹੱਦ ਹੀ ਹੋ ਗਈ ਤੁਹਾਡੇ ਵਾਲੀ। ਕੀ ਕਰ ਲੈਣਾ ਲਿਆ, ਮੈਂ ਰੋਟੀ ਤੇ ਬਣਾਉਣੀ ਪੈਣੀ ਆ। ਹੈਂ, ਉਹਨਾਂ ਦਾ ਕੀ ਕਸੂਰ? ਚੱਲ ਰੋਟੀ ਬਣਾ ਕੇ ਤੇ ਉਹਨਾਂ ਵਾਸਤੇ ਉਹਨਾਂ ਬਾਹਰੋਂ ਆਉਣਾ, ਕੀ ਖਾਣਾ, ਗੁੱਸੇ ਹੋਣਗੇ। ਰੋਟੀ ਬਣਾ ਲੈਣੀ ਆ। ਹੁਣ ਨੀ ਇਹਦੇ ਥੱਲੇ ਨੀ ਮੈਂ ਲੱਗਣਾ, ਬਣਾ ਦਿੰਨੀ, ਖਾ ਲਿਆ ਆਪੇ ਫੜ ਕੇ ਖਾਂਦੀ ਆ। ਤੇ ਲਿਆ ਵੇਖਾਂ ਕਿੰਨਾ ਹੋ ਗਿਆ ਲੰਗਰ, ਹੋ ਗਏ ਫੁਲਕੇ ਤੇ ਤਿੰਨ ਕੀ ਖਾਣੇ ਹੋਣੇ, ਇੱਕ ਬੰਨੇ ਤੇ ਮੈਨੂੰ ਸੱਟਾਂ ਲੱਗ ਗਈਆਂ। ਮਾਰਿਆ ਤੇ ਉਹਨੇ ਮਾੜਾ ਮੋਟਾ ਜਿਹਾ ਹੀ, ਤੇ ਬਹਾਨਾ ਜ਼ਿਆਦਾ ਬਣ ਜਾਣਾ ਹੁਣ। ਇਹ ਤੇ ਅੱਗੇ ਪਖੰਡਣ ਬਾਜ ਬਥੇਰੇ, ਹੁਣ ਨੀ ਪਰ ਮੈਂ ਸਹਿਣੀਆਂ, ਬਥੇਰੀਆਂ ਸਹੀਆਂ ਲਿਆ ਹੋਣੀਆਂ ਨੀ ਮੰਮੀ ਤੱਕ ਖਾ ਕੇ ਲੰਮੇ ਪੈਣ, ਬਥੇਰੀਆਂ ਸਹਿ ਲਈਆਂ, ਮੈਨੂੰ ਤੇ ਇੱਕ ਟੈਨਸ਼ਨ, ਪੱਕੀਆਂ ਖਾ ਲੈ ਤੁਰੀ ਆਉਂਦੀ ਹੁਣ।
ਹਾਏ ਹਾਏ, ਨਹੀਂ ਹੁਣ ਬੁਰਕੀ ਤਾਂ ਦੇ ਦੇ, ਬਥੇਰਾ ਕੁੱਟ ਲੈ ਭੈਣ ਤੋਂ ਕਟਾ ਲਿਆ।
ਆ ਪਈਆਂ ਜੇ ਪੱਕੀਆਂ ਰੋਟੀਆਂ, ਖਾਣੀਆਂ ਤੇ ਖਾ ਲੋ, ਮੈਂ ਨੀ ਹੁਣ ਫੜਾਉਣੀ। ਮੈਂ ਬਥੇਰੀ ਤੁਹਾਡੀ ਸੇਵਾ ਕਰ ਲਈ, ਤੁਸੀਂ ਸੇਵਾ ਚੋਂ ਨੀ ਕੁਛ
ਨੀ ਭੈਣਾ, ਨੀ ਤੇਰੀ ਵੇਖ ਲਾ, ਤੇਰੀ ਲਾਹ ਗਈ ਨਾ ਡੰਡ, ਲਾਹ ਗਈ ਨਾ ਤੇਰੀ ਡੰਡ, ਲਾਹ ਗਈ ਨਾ।
ਕੋਈ ਗੱਲ ਨੀ, ਮੇਰੀ ਡੰਡ ਸਾਲ ਪਹਿਲਾਂ ਆਉਂਦੀ ਤੇ ਮੈਨੂੰ ਉਦੋਂ ਪਤਾ ਲੱਗ ਜਾਂਦਾ ਹੈ।
ਹੈ ਤਾਂ ਤੈਨੂੰ ਸ਼ਰਮ ਨਾ ਆਈ? ਨਾਲੇ ਮੈਨੂੰ ਉਹਨੇ ਕੁੱਟਿਆ ਤੇ ਨਾਲ ਅੱਜ ਰੋਟੀ ਤੋਂ ਮੈਨੂੰ ਜਵਾਬ ਦੇਣ ਡਈ ਆ।
ਘਰੋਂ ਬਾਹਰ ਤੇ ਘਰੋਂ ਬਾਹਰ ਤੁਸੀਂ ਮੈਨੂੰ ਨਿਕਲਣ ਨਾ ਦਿੱਤਾ, ਦੁਨੀਆਦਾਰੀ ਦਾ ਮੈਨੂੰ ਨਾ ਪਤਾ ਲੱਗਾ ਵੀ ਜਿੰਨੇ ਭੋਲੇ ਬਣ ਲਓ, ਭੋਲਿਆਂ ਦੀ ਇੱਥੇ ਕੀਮਤ ਹੈਗੀ ਦੁਨੀਆ ਤੇ।
ਹਾਏ, ਮੈਂ ਨੀ ਉਹ ਫੜ ਕੇ ਖਾਣੀ ਰੋਟੀ, ਮੈਨੂੰ ਮੇਰੀ ਮੰਜੇ ਤੇ ਆਉਣੀ ਚਾਹੀਦੀ, ਮੈਂ ਨੀ ਉਹ ਫੜ ਕੇ ਖਾਣੀ, ਮੈਂ ਨੀ ਫੜ ਕੇ ਖਾਣੀ।
ਮੈਂ ਕਦਰ ਤੁਹਾਡੀ ਕਰਦੀ ਹਾਂ, ਤੁਸੀਂ ਮੇਰੀ ਕਰਦੇ ਹੈ। ਆਪੇ ਜੀ ਨੂੰ ਜੀ ਮੇਰੇ ਰਿਸ਼ਤੇਦਾਰਾਂ ਨੇ ਕੀ ਗਵਾਇਆ ਸੀ।
ਭੌਂਕਣਾ ਕੁੱਤੇ ਵਾਂਗੂ, ਮੈਨੂੰ ਰੋਟੀ ਲਿਆ ਦੇ ਇੱਥੇ, ਮੈਂ ਨੀ ਫੜ ਕੇ ਖਾਣੀ, ਮੈਂ ਨੀ ਫੜ ਕੇ ਖਾਣੀ, ਮੈਂ ਬਾਹਰ ਬਹਿਣ ਲੱਗੀ, ਮੈਨੂੰ ਰੋਟੀ ਲਿਆ ਦੇ।
ਮੈਂ ਲਿਆ ਕੇ ਨਹੀਂ ਦੇਣੀ, ਆ ਪਈ ਉਹ ਖਾਣੀ ਉਹ ਤੇ ਖਾ ਲਾ, ਨਹੀਂ ਖਾਣੀ ਤੇ ਤੇਰੀ ਮਰਜ਼ੀ, ਰਹਿ ਭੁੱਖੀ ਬਹਿ ਜਾ। ਮੈਂ ਨਹੀਂ ਫੜਾਉਣੀ, ਮੇਰੀ ਵੀ ਅੱਗੇ ਮੈਂ ਰੋਟੀ ਨਹੀਂ ਫੜਾਇਆ ਕਰਨੀ, ਪੱਕੀ ਪਈ ਉਹ, ਕੱਖ ਨਹੀਂ ਹੋਇਆ। ਖਾ ਖਾ ਕੇ ਰਾਸ਼ਨ ਤੇ ਏਡੀ ਹੋਈ, ਖਕਾਮਾ ਲੱਗਿਆ ਤੈਨੂੰ ਬਿਮਾਰੀ ਵੀ। ਮੈਂ ਨਹੀਂ ਹੁਣ ਫੜਾਇਆ ਕਰਨੀ, ਫੜ ਕੇ ਖਾਇਆ ਕਰ। ਮੈਂ ਸਮਨੀ।